ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਤੇਂਦੂਆ ਇੱਕ ਪਹੇਲੀ ਬਣਿਆ ਹੋਇਆ ਹੈ ਪਟਿਆਲਾ ਜ਼ਿਲ੍ਹੇ ਵਾਸਤੇ। ਅੱਜ ਅੱਠ ਦਿਨ ਹੋ ਗਏ ਨੇ ਇਸ ਤੇਂਦੂਏ ਦੀ ਲੁਕਾ ਛਿਪੀ ਜਿਹੜੀ ਚੱਲ ਰਹੀ ਹੈ। ਸਭ ਤੋਂ ਪਹਿਲਾਂ ਘਨੌਰ ਏਰੀਏ 'ਚ ਅੱਜ ਤੋਂ ਅੱਠ ਦਿਨ ਪਹਿਲਾਂ ਇਹ ਸਪੌਟ ਕੀਤਾ ਗਿਆ ਸੀਗਾ। ਉੱਥੇ ਇਹਨੇ ਇੱਕ ਗਊ, ਕਿਸਾਨ ਦੀ ਗਊ ਨੂੰ ਜਿਹੜਾ ਸੀਗਾ ਨੁਕਸਾਨ ਪਹੁੰਚਾਇਆ ਸੀ। ਉਸ ਤੋਂ ਬਾਅਦ ਇਹ ਬਾਰਨ ਪਿੰਡ ਦੇ ਵਿੱਚ ਦੋ ਤੋਂ ਤਿੰਨ ਦਿਨ ਜਿਹੜਾ ਹੈਗਾ ਘੁੰਮਦਾ ਰਿਹਾ, ਜਿੱਥੇ ਇਸਨੇ ਕਈ ਕੁੱਤਿਆਂ ਦੇ ਬੱਚਿਆਂ ਨੂੰ ਵੀ ਖਾਇਆ ਔਰ ਦੋ ਘਰ ਦੇ ਵਿੱਚ ਪਾਲਤੂ ਜਾਨਵਰਾਂ ਨੂੰ, ਕੁੱਤਿਆਂ ਨੂੰ ਵੀ ਇਹ ਮਾਰ ਗਿਆ। ਉਸ ਤੋਂ ਬਾਅਦ ਲੰਗ ਪਿੰਡ ਦੇ ਵਿੱਚ ਇਹ ਸਪੌਟ ਕੀਤਾ ਗਿਆ। ਲੰਗ ਪਿੰਡ ਤੋਂ ਬਾਅਦ ਦੁਬਾਰਾ ਫਿਰ ਬਾਰਨ ਪਿੰਡ 'ਚ ਇਹਦੀ ਘੇਰਾਬੰਦੀ ਜਿਹੜੀ ਸੀਗੀ ਜੰਗਲਾਤ ਵਿਭਾਗ ਦੁਆਰਾ ਕੀਤੀ ਗਈ। ਲੋਕਾਂ ਨੇ ਉੱਥੇ ਇਹਨੂੰ ਘੇਰਿਆ ਵੀ, ਲੇਕਿਨ ਉੱਥੋਂ ਫੇਰ ਇਹ ਘੇਰਾ ਤੋੜ ਕੇ ਜਿਹੜਾ ਨਿਕਲ ਗਿਆ ਸੀ ਤੇ ਸੁਣਨ 'ਚ ਇਹ ਆਇਆ ਸੀ ਕਿ ਪਟਿਆਲੇ ਤੋਂ ਬਾਹਰ ਇਹ ਫੇਰ ਭਾਦਸੋਂ ਬੀੜ ਕੰਨੀ ਚਲਾ ਗਿਆ। ਉਸ ਤੋਂ ਬਾਅਦ ਇਹਦੇ ਜਿਹੜੇ ਸੀਗੇ ਮਲੇਰਕੋਟਲਾ ਦੇ ਏਰੀਏ 'ਚ ਵੀ ਐਂਟਰ ਕਰਨ ਦੇ ਜਿਹੜੇ ਸੀਗੇ ਸੰਕੇਤ ਮਿਲੇ ਸੀ। ਤੇ ਹੁਣ ਜਿਹੜਾ ਤੇਂਦੂਆ ਹੈਗਾ ਦੁਬਾਰਾ ਫੇਰ ਰਾਤ, ਕੱਲ੍ਹ ਰਾਤ ਪਟਿਆਲਾ ਸ਼ਹਿਰ ਦੇ ਬਿਲਕੁਲ ਭੀੜ ਭਰੇ ਇਲਾਕੇ 'ਚ, ਆਬਾਦੀ ਵਾਲੇ ਇਲਾਕੇ 'ਚ, ਆਨੰਦ ਨਗਰ ਬੀਚ ਸਪੌਟ ਕੀਤਾ ਗਿਆ ਹੈ। ਇੱਕ ਪਰਿਵਾਰ ਜਿਹੜਾ ਬਾਹਰੋਂ ਪਟਿਆਲੇ ਮਿਲਣ ਵਾਸਤੇ ਆਇਆ ਹੋਇਆ ਸੀ, ਉਹਨਾਂ ਦੀ ਕਾਰ ਦੇ ਅੱਗੇ ਇਹ ਬਿਲਕੁਲ ਤੇਂਦੂਆ ਜਿਹੜਾ ਹੈਗਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ, ਬੜੇ ਆਰਾਮ ਨਾਲ ਬਾਜ਼ਾਰ 'ਚ ਘੁੰਮ ਰਿਹਾ। ਉਹ ਭੀੜ ਭਾੜ ਵਾਲਾ ਇਲਾਕਾ ਹੈ ਜਿੱਥੇ ਇਹ ਸਪੌਟ ਹੋਇਆ। ਉਸ ਤੋਂ ਬਾਅਦ ਦੇਰ ਰਾਤ ਆਨੰਦ ਨਗਰ ਦੇ ਜਿਹੜੇ ਗੁਰਦੁਆਰੇ ਤੋਂ ਅਨਾਉਂਸਮੈਂਟ ਕੀਤੀ ਗਈ, ਜਿਵੇਂ ਕਿ ਤੁਸੀਂ ਸੁਣ ਸਕਦੇ ਹੋ ਕਿ ਭਾਈ ਜੀ ਅਨਾਉਂਸਮੈਂਟ ਕਰ ਰਹੇ ਹੈ ਔਰ ਲੋਕਾਂ ਨੂੰ ਕਹਿ ਰਹੇ ਹੈ ਕਿ ਹੁਣੀ ਥੋੜ੍ਹੀ ਦੇਰ ਪਹਿਲਾਂ ਉਹਨਾਂ ਨੇ ਇਸ ਤੇਂਦੂਏ ਨੂੰ ਸਪੌਟ ਕੀਤਾ ਤੇ ਲੋਕ ਆਪਣੇ ਘਰਾਂ 'ਚ ਰਹਿਣ। ਵਨ ਰੇਂਜ ਦੇ ਜਿਹੜੇ ਅਧਿਕਾਰੀ ਨੇ ਉਹ ਲੱਗੇ ਹੋਏ ਨੇ, ਪਿੰਜਰੇ ਵੀ ਆ ਗਏ ਨੇ, ਜਾਲ ਵੀ ਆਏ ਹੋਏ ਨੇ, ਡਰੋਨ ਵੀ ਲੱਗੇ ਹੋਏ ਨੇ, ਲੇਕਿਨ ਹਲੇ ਤੱਕ ਇਹ ਜਿਹੜਾ ਤੇਂਦੂਆ ਹੈਗਾ ਉਹ ਪਕੜ 'ਚ ਨਹੀਂ ਆ ਪਾਇਆ। ਜਿਵੇਂ ਤੁਸੀਂ ਇਹ ਰਾਤ ਦੀਆਂ ਤਾਜ਼ਾ ਤਸਵੀਰਾਂ ਦੇਖ ਰਹੇ ਹੋ, ਉਹਦੇ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜਿਹੜਾ ਹੈਗਾ ਬਣਿਆ ਹੈ। ਉਸ ਤੋਂ ਬਾਅਦ ਹੁਣ ਤੱਕ ਵਨ ਰੇਂਜ ਦੇ ਅਧਿਕਾਰੀਆਂ ਮੁਤਾਬਕ ਇਹ ਦੁਬਾਰਾ ਨਿਗਾਹ 'ਚ ਨਹੀਂ ਆਇਆ, ਸਪੌਟ ਨਹੀਂ ਕੀਤਾ ਗਿਆ। ਇਹ ਇੱਕ ਪਹੇਲੀ ਹੀ ਬਣ ਕੇ ਰਹਿ ਗਿਆ। ਦੇਖਣ ਵਾਲੀ ਗੱਲ ਇਹ ਹੋਏਗੀ ਕਿ ਕਦੋਂ ਤੱਕ ਇਹ ਚੀਤਾ ਜਿਹੜਾ ਹੈਗਾ ਉਹ ਪਕੜ 'ਚ ਆ ਪਾਏਗਾ ਔਰ ਲੋਕ ਰਾਹਤ ਦੀ ਸਾਹ ਲੈ ਪਾਣਗੇ। Punjab Tak ਦੇ ਲਈ ਪਟਿਆਲਾ ਦੇ ਆਨੰਦ ਨਗਰ ਤੋਂ ਮਨੀਸ਼ ਕੌਸ਼ਲ।